Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਗੈਬ ਸਿੰਘ ਰੋੜੀਆਂ। ਇਸ ਵੇਲੇ ਮਾਡਲ ਟਾਊਨ ਤੋਂ ਟਿੰਬਰਵਾਲ ਨੂੰ ਜਦੋਂ ਆਪਾਂ ਰੋਡ ਦੇ ਉੱਪਰ ਆਉਂਦੇ ਹਾਂ ਤਾਂ ਇੱਥੇ ਇੱਕ ਭਿਆਨਕ ਹਾਦਸਾ ਵਾਪਰਿਆ ਵਾ ਤੇ ਤਸਵੀਰਾਂ 'ਚ ਤੁਸੀਂ ਦੇਖ ਪਾ ਰਹੇ ਹੋ ਕਿ ਐਂਬੂਲੈਂਸ ਦੇ ਵੱਲੋਂ ਲਿਜਾਇਆ ਜਾ ਰਿਹਾ ਮਰੀਜ਼ ਨੂੰ, ਜਿਸ ਦੇ ਇੱਕ ਗੰਭੀਰ ਰੂਪ ਦੇ ਵਿੱਚ ਸੱਟਾਂ ਲੱਗੀਆਂ ਨੇ। ਤੇ ਇਸ ਵੇਲੇ ਚਸ਼ਮਦੀਦ ਨੇ ਜਿਹੜੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ, ਜਾਣ ਲੈਂਦੇ ਆ ਕਿ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਦਵਿੰਦਰ ਸਿੰਘ।
ਦਵਿੰਦਰ ਜੀ, ਇਹ ਕਿਵੇਂ ਵਾਪਰਿਆ ਹਾਦਸਾ ਤੁਸੀਂ?
ਵੀਰੇ, ਮੈਂ ਤਾਂ ਪਿੱਛੋਂ ਆ ਰਿਹਾ ਸੀਗਾ।
ਠੀਕ ਹੈ ਜੀ।
ਤੇ ਇਧਰੋਂ ਨਾ ਰੇਹੜੀ ਵਾਲਾ ਸਿਖਾਉਂਦਾ ਸੀਗਾ, ਇੱਧਰ ਆ ਥੋੜੇ ਜਿਹੇ ਟੋਏ ਨੇ, ਉਹ ਦੋਨੇ ਥੋੜੇ ਜਿਹੇ ਤੇਜ਼ ਹੋਣਗੇ ਤੇ ਟੋਏ ਟੱਪੇ ਤੋਂ ਬੰਦਾ ਬਚਾਉਂਦਾ, ਖੱਬੇ ਸੱਜੇ ਕਰਦਾ ਤੇ ਸਾਹਮਣੇ ਧਿਆਨ ਨਹੀਂ ਇਹਨਾਂ ਦਾ, ਤੇ ਆਹਮੋ ਸਾਹਮਣੇ ਐਕਸੀਡੈਂਟ ਹੋ ਗਿਆ। ਮੁੰਡੇ ਦੀ ਨਾ ਲੱਤ ਫ੍ਰੈਕਚਰ ਆ, ਰਾਮਗੜ੍ਹ ਸਰਦਾਰਾਂ ਦਾ ਜਿਹੜਾ ਰੇਹੜੀ ਵਾਲਾ।
ਠੀਕ ਹੈ।
ਤੇ ਦੂਆ ਬੰਦਾ ਵੀ ਇੱਥੇ ਹੀ ਆ, ਉਹ ਵੀ ਵਿਚਾਰਾ ਭੱਜਿਆ ਨਹੀਂ, ਕਹਿੰਦਾ ਵੀਰੇ ਮੈਂ ਇਲਾਜ ਵਗੈਰਾ ਕਰਾ ਦੂੰਗਾ।
ਠੀਕ ਹੈ।
ਤੇ ਹੁਣ ਆਪਾਂ ਮਤਲਬ ਐਂਬੂਲੈਂਸ ਨੂੰ ਕੀਤਾ ਸੀਗਾ, ਪਹਿਲਾਂ ਗੱਡੀ 'ਚ ਪਾਉਣ ਲੱਗੇ ਸੀ, ਪਰ ਲੱਤ ਜ਼ਿਆਦਾ ਖਰਾਬ ਹੋਣ ਕਰਕੇ ਆਪਾਂ ਨਾ ਗੱਡੀ 'ਚ ਨਹੀਂ ਪਾਇਆ, ਐਂਬੂਲੈਂਸ ਨੂੰ ਕਾਲ ਕਰਤਾ ਜੀ, 108 ਆ ਗਈ ਸੀ 10 ਕੁ ਮਿੰਟ ਬਾਅਦ।
ਠੀਕ ਹੈ, ਹਾਂਜੀ, ਬਹੁਤ ਬਹੁਤ ਧੰਨਵਾਦ। ਤੇ ਗੱਲਬਾਤ ਕਰ ਰਹੇ ਹਾਂ, ਦੀਪਕ ਜੀ ਸਾਡੇ ਨਾਲ ਮੌਜੂਦ।
ਬਾਈ, ਆਹਮਣੋ ਸਾਹਮਣੇ ਟੱਕਰ ਹੋਈ ਹੈ ਜੀ।
ਅੱਛਾ, ਇਹ ਕਿੱਧਰੋਂ ਆ ਰਿਹਾ ਸੀ ਬੰਦਾ ਜਿਹੜਾ?
ਕੁੱਪ ਵਾਲੀ ਸਾਈਡ ਤੋਂ ਆ ਰਿਹਾ ਸੀਗਾ।
ਠੀਕ ਹੈ।
ਮਲੌਦ ਵੱਲੀ ਨੂੰ, ਰਾਮਪੁਰ ਪਿੰਡ ਆ ਮੁੰਡੇ ਦਾ।
ਠੀਕ ਹੈ।
ਉਹ ਇੱਧਰ ਨੂੰ ਜਾ ਰਿਹਾ ਸੀ ਆਪਦੇ ਪਿੰਡ। ਆਹਮਣੋ ਸਾਹਮਣੇ ਟੱਕਰ ਹੋਈ ਹੈ ਛੋਟੇ ਹਾਥੀ।
ਕਿੰਨੀ ਕੁ ਸੱਟ ਲੱਗੀ ਆ ਬੰਦੇ ਨੂੰ?
ਮੁੰਡੇ ਦੀ ਲੱਤ ਵੱਢੀ ਗਈ ਜੀ।
ਅੱਛਾ, ਲੱਤ ਫ੍ਰੈਕਚਰ।
ਹਾਂਜੀ, ਹਾਂਜੀ।
ਤੇ ਦੂਸਰੀ ਗੱਡੀ ਵਾਲਾ ਕਿੱਥੋਂ ਦਾ ਸੀਗਾ?
ਦੂਸਰੀ ਗੱਡੀ ਵਾਲਾ ਮਲੇਰਕੋਟਲੇ ਦਾ ਦੱਸਦਾ ਆਪਣੇ ਆਪ ਨੂੰ।
ਠੀਕ ਹੈ।
ਹਾਂਜੀ।
ਤੇ ਹੁਣ ਪੁਲਿਸ ਦੇ ਵੱਲੋਂ ਕੀ ਕਾਰਵਾਈ ਹੈ ਜਿਹੜੀ ਅਗਲੀ ਕੀਤੀ ਜਾਊਗੀ?
ਪੁਲਿਸ ਅਜੇ ਫਿਲਹਾਲ ਬੰਦੇ ਨੂੰ ਲੈ ਕੇ ਚੱਲੇ ਨੇ ਜੀ, ਬਾਕੀ ਬਣਦੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ, ਜ਼ਰੂਰ। ਇਸ ਵੇਲੇ ਤੁਸੀਂ ਇਹ ਤਸਵੀਰਾਂ 'ਚ ਦੇਖ ਪਾ ਰਹੇ ਹੋ ਕਿ ਇਹ ਜਿਹੜਾ ਰੋਡ ਹੈ, ਇਹ ਦੇਖੋ ਕਿਸ ਤਰ੍ਹਾਂ ਇੱਥੇ ਟੁੱਟਿਆ ਹੋਇਆ ਤੇ ਖੱਡਿਆਂ ਤੋਂ ਬਚਾਉਣ ਦੇ ਲਈ ਜਿਹੜਾ ਹੈਗਾ ਆ, ਇਹਦੇ ਵੱਲੋਂ ਜਿਵੇਂ ਕਹਿ ਦਈਏ ਇੱਕ ਡਰਾਈਵਰ ਸੀ ਜਿਹੜਾ, ਉਹਦੇ ਵੱਲੋਂ ਇੱਕ ਸਾਈਡ ਤੋਂ ਕੱਢਿਆ ਗਿਆ। ਤੇ ਜਿੱਥੇ ਤੁਸੀਂ ਤਸਵੀਰਾਂ 'ਚ ਤੁਸੀਂ ਦੇਖ ਪਾ ਰਹੇ ਹੋ ਕਿ ਆ ਜਿਹੜਾ ਛੋਟਾ ਹਾਥੀ ਨੁਮਾ ਇੱਕ ਟਾਟਾ ਦਾ ਟੈਂਪੂ ਆ, ਇਹ ਦੇਖੋ ਕਿੱਧਰ ਆ ਕੇ ਡਿੱਗਿਆ। ਤੇ ਆਹ ਦੇਖੋ ਇੱਧਰ, ਇਸ ਦੇ ਨਾਲ ਇਹ ਐਕਸੀਡੈਂਟ ਹੋਇਆ, ਹਾਦਸਾ ਵਾਪਰਿਆ ਇਸ ਦੇ ਨਾਲ। ਤੇ ਕਹਿੰਦੇ ਦੱਸਣ ਮੁਤਾਬਕ ਇਹ ਦੱਸਿਆ ਜਾ ਰਿਹਾ ਕਿ ਆਹਮਣੇ ਸਾਹਮਣੇ ਜਿਹੜੀ ਉਹ ਟੱਕਰ ਹੋਈ ਹੈ ਤੇ ਪੁਲਿਸ ਪ੍ਰਸ਼ਾਸਨ ਉਸ ਗੱਡੀ ਵਾਲੇ ਨੂੰ ਲੈ ਗਿਆ ਹੈ ਨਾਲ, ਆਪਣੇ ਨਾਲ ਬਿਠਾ ਕੇ। ਉਹਨਾਂ ਦੇ ਵੱਲੋਂ ਦੇਖਦੇ ਹਾਂ ਅਗਲੀ ਕਾਰਵਾਈ ਕੀ ਆਰੰਭੀ ਜਾਵੇਗੀ। ਤੇ ਫਿਲਹਾਲ ਜਿਹੜਾ ਹੈਗਾ ਆ ਇੱਕ ਜ਼ਖਮੀ ਹੋ ਗਿਆ ਜਿਹੜਾ ਬੰਦਾ, ਰਾਮਗੜ੍ਹ ਸਰਦਾਰਾਂ ਦਾ ਇਹ ਦੱਸਿਆ ਜਾ ਰਿਹਾ ਰੇਹੜੀ ਵਾਲਾ, ਇਹਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ, ਉਹ ਤੁਸੀਂ ਵੀਡੀਓ 'ਚ ਵੀ ਦੇਖ ਪਾ ਰਹੇ ਹੋ। ਤੇ ਇੱਥੇ ਅੱਛਾ, ਮੈਂ ਇੱਕ ਚੀਜ਼ ਹੋਰ ਵੀ ਤੁਹਾਨੂੰ ਕਲੀਅਰ ਕਰ ਦਵਾਂ ਕਿ ਇਸ ਰੋਡ ਦੇ ਉੱਪਰ ਹਮੇਸ਼ਾ ਹੀ ਹਾਦਸੇ ਨੇ ਜਿਹੜੇ ਉਹ ਵਾਪਰਦੇ ਰਹਿੰਦੇ ਨੇ। ਮਤਲਬ ਹਾਲਤ ਹੈ ਜਿਹੜੀ ਰੋਡ ਦੀ, ਉਹ ਕਿਤੇ ਨਾ ਕਿਤੇ ਵਿੱਚ ਵਿਚਾਲੋਂ ਖਰਾਬ ਹੈ। ਤੇ ਤਸਵੀਰਾਂ 'ਚ ਤੁਸੀਂ ਦੇਖ ਪਾ ਰਹੇ ਹੋ ਕਿ ਆਮ ਜਿਹੜੇ ਲੋਕਲ ਲੋਕ ਨੇ ਉਹ ਵੀ ਇਹਨਾਂ ਵੱਲੋਂ ਜਿਹੜਾ ਮਰੀਜ਼ ਸੀ ਉਹਨੂੰ ਐਂਬੂਲੈਂਸ ਦੇ ਵਿੱਚ ਪਾ ਕੇ ਭੇਜਿਆ ਗਿਆ ਵਾ। ਤੇ ਵੱਡੀ ਗੱਲ ਇਹ ਕਿ ਵੀ ਤੰਦਰੁਸਤੀ ਦੀ ਕਾਮਨਾ ਕਰੀਏ ਸਾਰਿਆਂ ਦੀ। ਬਾਕੀ ਆਪਾਂ ਵੀ ਜਦੋਂ ਸਾਧਨ ਨੂੰ ਚਲਾਈਏ ਤਾਂ ਧਿਆਨ ਨਾਲ ਚਲਾਈਏ, ਕਿਉਂਕਿ ਆਪਾਂ ਨੇ ਅੱਗੇ ਜਾ ਕੇ ਮੈਨੂੰ ਨਹੀਂ ਲੱਗਦਾ ਕਿ ਬਹੁਤਿਆਂ ਨੂੰ ਬਹੁਤੇ ਕੰਮ ਹੁੰਦੇ ਹੋਣਗੇ। ਜਿੰਨਾ ਹੋ ਸਕਦਾ ਤਾਂ ਅਸੀਂ ਧਿਆਨ ਦਿਆ ਕਰੀਏ ਇਸ ਗੱਲ ਵੱਲ। ਜੀ, ਕੀ ਨਾਮ ਹੈ ਜੀ ਤੁਹਾਡਾ?
ਜਗਪਾਲ ਸਿੰਘ ਜੀ।
ਇਹ ਕੌਣ ਸੀ ਬੰਦਾ ਇਹ? ਤੁਹਾਡੇ ਪਿੰਡ ਦਾ ਦੱਸਿਆ ਜਾ ਰਿਹਾ ਹੈ।
ਹਾਂਜੀ, ਰਾਮਗੜ੍ਹ ਸਰਦਾਰਾਂ ਤੋਂ ਸੀਗਾ ਜੀ।
ਠੀਕ ਹੈ ਜੀ, ਕੀ ਨਾਮ ਹੈ ਜੀ ਇਹਦਾ?
ਇਹਦਾ ਗੇਲ ਕਹਿੰਦੇ ਜੀ, ਗੁਰਮੇਲ।
ਗੁਰਮੇਲ ਸਿੰਘ ਗੇਲ।
ਠੀਕ ਹੈ। ਤੇ ਇਧਰੋਂ ਫਿਰ ਇੱਧਰ ਕਿੱਧਰੋਂ ਆ ਰਿਹਾ ਸੀ?
ਪਤਾ ਨਹੀਂ, ਉਹ ਗੇੜਾ ਗੂੜਾ ਲਾਉਂਦਾ ਸੀ, ਇੱਥੇ ਮਾਡਲ ਟਾਊਨ 'ਚ ਹੀ ਕੰਮ ਕਰਦੇ ਆ, ਪਿਓ ਪੁੱਤ ਰੇਹੜੀ ਚਲਾਉਂਦੇ ਆ।
ਠੀਕ ਹੈ।
ਤੇ ਇਧਰੋਂ ਗੇੜਾ ਗੂੜਾ ਲਾ ਕੇ ਆਇਆ ਸੀ ਖਾਲੀ ਕਰਕੇ। ਹਾਂਜੀ। ਇੱਥੇ ਆ ਕੇ ਇਹਨਾਂ ਦਾ ਕੋਈ ਆਟੋ ਨਾਲ ਐਕਸੀਡੈਂਟ ਹੋ ਗਿਆ। ਹਾਂਜੀ।
ਤੇ ਇਹ ਦੇਖੋ, ਤੁਸੀਂ ਤਸਵੀਰਾਂ 'ਚ ਦੇਖੋ ਕਿ ਕਿੰਨੀ ਜ਼ਬਰਦਸਤ ਟੱਕਰ ਰਹੀ ਹੋਵੇਗੀ ਕਿ ਰੇਹੜੀ ਪਲਟ ਗਈ ਤੇ ਉਹ ਬਿਲਕੁਲ ਸਾਹਮਣਿਓਂ ਉਹਦਾ ਜਿਹੜਾ ਮੱਥਾ ਸੀ ਉਹ ਟੈਂਪੂ ਦਾ ਛੋਟੇ ਦਾ, ਉਹ ਫੁੱਟ ਗਿਆ। ਤੇ ਤਸਵੀਰਾਂ 'ਚ ਤੁਸੀਂ ਦੇਖ ਪਾ ਰਹੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਉਸ ਨੌਜਵਾਨ ਨੂੰ ਲਿਜਾਇਆ ਜਾ ਰਿਹਾ ਜਿਹੜਾ ਗੱਡੀ ਦੇ ਵਿੱਚ, ਜਿਹਦੇ ਵਿੱਚ ਲੱਗਿਆ ਵਾ। ਤੇ ਇਹ ਨੌਜਵਾਨ ਹੈ ਜਿਹੜਾ, ਇਹ ਮਲੇਰਕੋਟਲੇ ਦਾ ਦੱਸਿਆ ਜਾ ਰਿਹਾ ਨੌਜਵਾਨ ਇਹ। ਤੇ ਹੋਰ ਅਪਡੇਟ ਦੇ ਲਈ ਤੁਸੀਂ Maloud Live ਦੇ ਨਾਲ ਬਣੇ ਰਹੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮੈਂ ਕਾਮਨਾ ਕਰਦਾ ਕਿ ਸਾਰੇ ਤੰਦਰੁਸਤ ਰਹਿਣ ਤੇ ਇਹ ਉਮੀਦ ਵੀ ਕਰਦਾ ਕਿ ਤੁਸੀਂ ਸਾਰੇ, ਹੁਣ ਅੱਗੇ ਧੁੰਦਾਂ ਦਾ ਮੌਸਮ ਆਉਣਾ ਤੇ ਅਸੀਂ ਸਾਰਿਆਂ ਨੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਦੇ ਹੋਏ ਇੰਡੀਕੇਟਰ ਚਲਾ ਕੇ ਚੰਗੇ ਸੁਚਾਰੂ ਤਰੀਕੇ ਦੇ ਨਾਲ ਜਿਹੜੀ ਡਰਾਈਵਿੰਗ ਆ ਉਹਨੂੰ ਅੰਜਾਮ ਦੇਣਾ ਤੇ ਆਪਣੀ ਮੰਜ਼ਿਲ ਤੇ ਪਹੁੰਚਣਾ। ਬਹੁਤ ਬਹੁਤ ਧੰਨਵਾਦ।